ਜਿਹੜੀ ਬੀਤੀ ਦਿਨੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋਈ ਆ ਜੀ, ਉਹਦਾ ਅਸਰ ਦੇਖੋ ਜੀ ਬਹੁਤ ਜ਼ਿਆਦਾ ਪਿਆ ਜੀ ਫਸਲ ਦੇ ਉੱਤੇ। ਇਹ ਜਿਹੜੀ ਫਸਲ ਤੁਸੀਂ ਵੇਖ ਰਹੇ ਹੋ, ਇਹ ਦਾਦੂ ਮਾਜਰਾ ਭਗੜਾਣਾ ਹੋ ਗਿਆ, ਜਿਹੜੇ ਪਿੰਡ ਸਿੰਧੜਾ, ਸਲੇਮਪੁਰ, ਚੋਲਟੀ ਖੇੜੀ ਦਾ ਇਲਾਕਾ ਹੈ ਜੀ। ਕਾਫੀ ਜ਼ਿਆਦਾ ਨੁਕਸਾਨ ਹੈ ਨਿਚਲੇ ਜਿਹੜੇ ਖੇਤ ਨੇ, ਮਤਲਬ ਨੀਵੇਂ ਖੇਤ ਨੇ ਉਹਨਾਂ ਦੇ ਵਿੱਚ। ਆਹ ਦੇਖੋ ਜੀ, ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਅਤੇ ਪਾਣੀ ਦੀ ਨਿਕਾਸੀ ਵੀ ਕੋਈ ਇੰਨੀ ਖਾਸ ਨਹੀਂ ਹੈਗੀ। ਪ੍ਰਬੰਧ ਨੇ ਜਿਹੜੇ ਸਰਕਾਰਾਂ ਦੇ, ਮੰਡੀਆਂ ਦੇ ਵਿੱਚ ਇੱਕ ਸੌ ਛੱਬੀ ਰੁੜ ਰਹੀ ਹੈ ਜੀ, ਅਤੇ ਆ ਜਿਹੜੀ ਖੇਤ ਦੇ ਵਿੱਚ ਦੂਜੀ ਲੱਗੀ ਹੋਈ ਆ, ਬਾਸਮਤੀ ਹੋ ਗਈ, ਆਪਣਾ ਜਿਹੜੀਆਂ ਦੂਜੀਆਂ ਵਰਾਇਟੀਆਂ ਹੋ ਗਈਆਂ, ਕੁਝ ਹਾਈਬ੍ਰਿਡ ਕਿਸਮਾਂ ਆ ਗਈਆਂ ਜੀ ਇਹਦੇ ਵਿੱਚ, ਉਹਨਾਂ ਦਾ ਵੈਸੇ ਹੀ ਨੁਕਸਾਨ ਹੋ ਗਿਆ। ਰਕਬਾ ਕਾਫੀ ਜ਼ਿਆਦਾ ਲੱਗਿਆ ਹੋਇਆ ਸੀਗਾ ਜੀ। ਜਿਹੜੀਆਂ ਦੂਜੀਆਂ ਵਰਾਇਟੀਆਂ ਨੇ, ਜਿਵੇਂ ਕਿ ਬਾਸਮਤੀ ਦੀਆਂ ਹੋ ਗਈਆਂ, ਸੋਲਾਂ ਸੌ ਬਾਨਵੇਂ ਹੋ ਗਈ, ਪੰਦਰਾਂ ਸੌ ਨੌ ਹੋ ਗਈ, ਅਤੇ ਨਵੀਆਂ ਵੀ ਕਿਸਮਾਂ ਕਾਫੀ ਆਈਆਂ ਨੇ ਜੀ ਇਸ ਵਾਰ, ਅਠਾਰਾਂ ਸੰਤਾਲੀ ਵਗੈਰਾ ਦਾ ਕਾਫੀ ਨੁਕਸਾਨ ਹੋ ਗਿਆ ਜੀ। ਆਹ ਦੇਖੋ ਜੀ, ਹਾਲੇ ਵੀ ਪਾਣੀ ਖੜ੍ਹਾ ਹੈ। ਦੱਸੋ ਜੀ, ਜ਼ਿਮੀਂਦਾਰ ਜਾਵੇ ਤਾਂ ਕਿੱਧਰ ਜਾਵੇ? ਜਿਹੜੀ ਵਰਾਇਟੀ ਵਧੀਆ ਏ, ਇੱਕ ਸੌ ਛੱਬੀ ਵਰਾਇਟੀ ਵਧੀਆ ਜੀ, ਇੱਕ ਸੌ ਛੱਬੀ ਨੂੰ ਜਿਹੜਾ ਏ ਸਰਕਾਰ ਖਰੀਦ ਕੇ ਖੁਸ਼ ਨਹੀਂ ਹੈਗੀ। ਫਿਰ ਇੱਥੋਂ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ, ਜਿਹੜੀ ਸਰਕਾਰ ਦੀ ਨੀਤੀ ਹੈ ਜੀ, ਉਹ ਕਿਸਾਨਾਂ ਦੇ ਹਮੇਸ਼ਾ ਹੀ ਉਲਟ ਰਹੀ ਹੈ ਅਤੇ ਹਾਲੇ ਵੀ ਉਲਟੇ ਚੱਲ ਰਹੀ ਹੈ। ਦਿੱਲੀ ਦੀ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਰਲ ਮਿਲ ਕੇ ਉਹ ਕੰਮ ਚਲਾ ਰਹੀਆਂ ਨੇ ਜੀ। ਬਾਕੀ ਦੇਖਦੇ ਹਾਂ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਨਵੀਂ ਅਪਡੇਟ ਦੇਵਾਂਗੇ ਜੀ। ਮੰਡੀਆਂ ਦੇ ਵਿੱਚ ਵੀ ਜਾ ਕੇ ਵੀਡੀਓ ਬਣੇਗੀ ਕਿਵੇਂ ਖਰੀਦ ਚੱਲ ਰਹੀ ਆ। ਬਾਸਮਤੀ ਦਾ ਰੇਟ ਵੀ ਜਿਹੜਾ ਇਹ ਤੁਹਾਨੂੰ ਦੱਸ ਦਈਏ, ਬਾਸਮਤੀ ਦਾ ਰੇਟ ਵੀ ਜਿਹੜਾ ਕਾਫੀ ਡਾਊਨ ਚੱਲ ਰਿਹਾ ਜੀ, ਤੇਈ ਸੌ ਚੌਵੀ ਸੌ ਦਾ ਰੇਟ ਲੱਗ ਲੱਗ ਰਿਹਾ ਜੀ। ਸਿਰਫ ਤੇਈ ਸੌ ਤੋਂ ਚੌਵੀ ਸੌ ਰੁਪਏ ਦੇ ਵਿੱਚ ਜਿਹੜੀ ਬਾਸਮਤੀ ਚੱਲ ਰਹੀ ਹੈ ਜੀ। ਪੰਦਰਾਂ ਸੌ ਨੌ, ਸੋਲਾਂ ਸੌ ਬਾਨਵੇਂ ਜਿਹੜੀਆਂ ਕੁਝ ਖੇਤ ਜਿਹੜੇ ਨੇ ਗੇਤੇ ਲੱਗੇ ਹੋਏ ਸੀਗੇ, ਉਹ ਪਹੁੰਚੇ ਨੇ ਜਿਹੜੇ ਰਾਜਪੁਰੇ ਮੰਡੀ ਦੇ ਵਿੱਚ ਜਿਹੜਾ ਮਾਲ ਪਹੁੰਚਿਆ ਜੀ, ਆਪਣੇ ਤੱਕ ਅਪਡੇਟ ਆਈ ਆ। ਅਤੇ ਹਾਲੇ ਇੱਕ ਸੌ ਛੱਬੀ ਦੀ ਕੋਈ ਇੰਨੀ ਜ਼ਿਆਦਾ ਰਿਪੋਰਟ ਨਹੀਂ ਹੈ, ਪਰ ਹਾਲੇ ਵੀ ਜਿਹੜਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਅੱਠ ਤੋਂ ਦਸ ਦਿਨ ਦੇ ਵਿੱਚ ਪਤਾ ਲੱਗੇਗਾ ਜਿਹੜੀ ਇੱਕ ਸੌ ਛੱਬੀ ਜਿਹੜੀ ਹੈ, ਇੱਕ ਸੌ ਛੱਬੀ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਜਾਏਗਾ। ਪਰ ਜਿਹੜਾ ਬੀਤੇ ਦਿਨੀ ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਹੋਈ ਹੈ, ਉਹਦੇ ਨਾਲ ਵੀ ਕਾਫੀ ਨੁਕਸਾਨ ਹੋਇਆ ਜੀ। ਆਹ ਦੇਖੋ, ਨਿਚਲੇ ਇਲਾਕਿਆਂ ਦੇ ਵਿੱਚ ਪਾਣੀ ਖੜ੍ਹਾ ਜੀ। ਆਹ ਦੇਖ ਲਓ ਜੀ, ਸਾਰੇ ਇਲਾਕਿਆਂ ਦੇ ਵਿੱਚ ਪਾਣੀ ਖੜ੍ਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਹੋਰ ਵੀ ਖੇਤ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ। ਕਾਫੀ ਜ਼ਿਆਦਾ ਨੁਕਸਾਨ ਹੋਇਆ ਪਿਆ। ਸਾਰਾ ਏਰੀਆ ਦੇਖਿਆ ਜੀ ਅੱਜ ਅਸੀਂ ਇੱਧਰਲਾ। ਆਹ ਦੇਖੋ, ਪਾਣੀ ਹਲੇ ਵੀ ਚੱਲ ਰਿਹਾ ਜੀ। ਨਿਮਾਣ ਵੱਲ ਪਾਣੀ ਜਿਹੜਾ ਇਹ ਲਗਾਤਾਰ ਚੱਲ ਰਿਹਾ। ਆ ਦੇਖੋ, ਝੋਨਾ ਜਿਹੜਾ ਸਾਰਾ ਖਰਾਬ ਹੋਇਆ ਪਿਆ ਜੀ। ਆਹ ਦੇਖੋ ਜੀ, ਨਿਚਲੇ ਇਲਾਕਿਆਂ ਦੇ ਵਿੱਚ ਜਿਹੜਾ ਇਹ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਜੀ। ਸਾਰਾ ਝੋਨਾ ਜਿਹੜਾ ਡੁੱਬਿਆ ਪਿਆ।
ਜਿਹੜੇ ਨੀਵੇਂ ਖੇਤ ਨੇ ਜੀ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਤੇ ਲਗਾਤਾਰ ਉਚਾਈ ਵਾਲੇ ਇਲਾਕਿਆਂ ਤੋਂ ਜਿਹੜਾ ਪਾਣੀ ਆ ਰਿਹਾ ਜੀ, ਉਹ ਜਿਹੜਾ ਇਹ ਨੀਵੇਂ ਖੇਤਾਂ ਦੇ ਵਿੱਚ ਜਿਹੜਾ ਇਹ ਆ ਕੇ ਖੜ੍ਹਾ ਹੋ ਚੁੱਕਿਆ। ਆਹ ਦੇਖ ਲਓ ਜੀ। ਆਹ ਦੇਖੋ ਜੀ, ਸਾਰੇ ਖੇਤਾਂ ਦੇ ਹਾਲਾਤ ਜਿਹੜੇ ਕਾਫੀ ਮਾੜੇ ਨੇ ਜੀ। ਪਾਣੀ ਲਗਾਤਾਰ ਆ ਰਿਹਾ। ਆਹ ਸਾਰਾ ਝੋਨਾ ਜਿਹੜਾ ਇਹ ਡੁੱਬਿਆ ਪਿਆ। ਬਾਕੀ ਦਾ ਜਿਹੜਾ ਹਵਾ ਦੇ ਨਾਲ ਨੁਕਸਾਨ ਹੋ ਚੁੱਕਿਆ। ਪਾਣੀ ਹਲੇ ਪਤਾ ਨਹੀਂ ਜੀ ਕਿੰਨੇ ਕੁ ਦਿਨ ਚੱਲੇਗਾ ਜੀ, ਇਹ ਸੁੱਕੇਗਾ ਜਾਂ ਨਹੀਂ ਸੁੱਕੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਆਹ ਦੇਖੋ ਜੀ, ਪਹਿਲਾਂ ਸੋਕੇ ਨੇ ਜਿਹੜਾ ਇਹ ਦਮ ਤੋੜਤਾ ਜ਼ਿਮੀਂਦਾਰ ਦਾ, ਤੇ ਫਿਰ ਹੁਣ ਆ ਕੇ ਜਿਹੜੀ ਆ ਬਾਰਿਸ਼ ਹੋਈ ਹੈ, ਉਹਦੇ ਵਿੱਚ ਦੇਖ ਲਓ ਜੀ ਕੀ ਹਾਲਾਤ ਬਣੇ ਹੋਏ ਨੇ, ਤੁਹਾਡੇ ਸਾਹਮਣੇ ਹੋਣੇ ਜੀ। ਸਰਕਾਰ ਇੱਕ ਸੌ ਛੱਬੀ ਖਰੀਦਣ ਨੂੰ ਤਿਆਰ ਨਹੀਂ ਹੈਗੀ, ਜਿਹੜਾ ਸਾਰਿਆਂ ਨਾਲੋਂ ਵਧੀਆ ਬੀਜ ਹੈ, ਮੌਸਮ ਦੀ ਮਾਰ ਝੱਲਦਾ ਜੀ, ਉਹਨੂੰ ਖਰੀਦਣ ਨੂੰ ਤਿਆਰ ਨਹੀਂ ਹੈਗੀ ਸਰਕਾਰ। ਆਹ ਦੇਖੋ, ਆਹ ਦੇਖੋ ਜੀ ਕਿੰਨਾ ਪਾਣੀ ਖੜਾ ਜੀ। ਸਾਰੇ ਖੇਤ ਜਿਹੜੇ ਨੇ ਭਰੇ ਪਏ ਨੇ ਜੀ। ਆਹ ਦੇਖੋ, ਸੜਕ ਤੱਕ ਪਾਣੀ ਜਿਹੜਾ ਇਹ ਪੂਰਾ ਚੱਲ ਰਿਹਾ ਸੀਗਾ ਜਦੋਂ ਮੀਂਹ ਪਿਆ। ਆਹ ਟਰੈਕਟਰ ਚੱਲ ਰਿਹਾ ਜੀ, ਪਾਣੀ ਕੱਢ ਰਹੇ ਨੇ। ਕਿਸਾਨ ਦੱਸੋ ਜੀ ਹੁਣ ਕੀ ਕਰਨ? ਕਿਸਾਨ ਦਾ ਜਿਹੜਾ ਇਹ ਵਪਾਰ ਉਹ ਹਮੇਸ਼ਾ ਰੱਬ ਨਾਲ ਹੁੰਦਾ, ਰੱਬ ਉਲਟ ਹੋ ਜਾਵੇ ਤਾਂ ਕਿਸਾਨੀ ਜਿਹੜੀ ਆ ਉਹ ਫੇਲ ਹੋ ਜਾਂਦੀ ਆ। ਆਹ ਦੇਖ ਲਓ, ਦਿਖ ਰਿਹਾ ਜੀ, ਉਹ ਸਾਰੇ ਖੇਤ ਦੇਖੋ, ਸਾਰੇ ਡੁੱਬੇ ਪਏ ਨੇ ਜੀ। ਸਰਕਾਰਾਂ ਵੀ ਪਰ ਸਾਥ ਨਹੀਂ ਨਹੀਂ ਦੇ ਰਹੀਆਂ ਜੀ। ਇੱਕ ਸੌ ਛੱਬੀ ਬੀਜ ਨੂੰ ਜਿਹੜਾ ਇਹ ਹੁਣ ਫੇਲ ਕਰਨ ਤੇ ਤੁਲੀ ਹੋਈ ਹੈ ਸਰਕਾਰ। ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੈ ਜੀ। ਉਮੀਦ ਹੈ ਜੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਾਂ ਇਦਾਂ ਦੀ ਕਿਸਾਨੀ ਦੇ ਨਾਲ ਜੁੜੇ ਹੋਏ ਮੁੱਦੇ ਜਿਹੜੇ ਉਠਾਉਂਦੇ ਰਹਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਮੰਡੀ ਦੀ ਅਪਡੇਟ ਤੁਹਾਨੂੰ ਦਵਾਂਗੇ ਕਿ ਕਿਵੇਂ ਚੱਲ ਰਹੀ ਹੈ ਖਰੀਦ, ਇੱਕ ਸੌ ਛੱਬੀ ਕਿਵੇਂ ਖਰੀਦੀ ਜਾ ਰਹੀ ਹੈ, ਬਾਸਮਤੀ ਦਾ ਰੇਟ ਕੀ ਚੱਲ ਰਿਹਾ ਜੀ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜੀ। ਚੈਨਲ ਦੇ ਨਾਲ ਜੁੜੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣਾ ਕਿਸਾਨ ਮੇਲੇ ਦੀਆਂ ਵੀ ਵੀਡੀਓ ਜਿਹੜੀਆਂ ਨੇ ਕੁਝ ਅਪਲੋਡ ਹੋਣ ਤੇ ਰਹਿੰਦੀਆਂ ਨੇ, ਉਹ ਵੀ ਆਪਾਂ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਹੋ ਸਕਦਾ ਇਹ ਵੀਡੀਓ ਜਿਹੜੀ ਹੈ ਕਿਸੇ ਸਰਕਾਰੀ ਅਫਸਰ ਤੱਕ ਪਹੁੰਚਦੀ ਹੋ ਜਾਵੇ ਜਾਂ ਸੀ ਐਮ ਭਗਵੰਤ ਮਾਨ ਤੱਕ, ਜਿਹੜਾ ਉਹ ਕਿਸਾਨਾਂ ਦਾ ਜਿਹੜਾ ਇਹ ਦਰਦ, ਦੁੱਖ ਦਰਦ ਜਿਹੜਾ ਇਹ ਸਮਝ ਸਕਣ। ਬਸ ਜੀ, ਵੀਡੀਓ ਦੇ ਵਿੱਚ ਇੰਨਾ ਹੀ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।